ਇਹ ਸਾਡੇ ਗੁਆਂਢੀ ਹੈ, ਸਾਡੇ ਨਾਲ ਦੁਕਾਨ ਹੈਗੀ ਹੈ।
ਕੀ ਗੱਲ ਕੀ ਹੋਈ ਅੱਜ ਇੱਥੇ ਭਾਜੀ?
ਗੱਲ ਕੋਈ ਨਹੀਂ, ਇੱਕੋ ਆਵਾਜ਼ ਆਈ ਤੇ ਠਾ ਦੀ।
ਹਾਂਜੀ।
ਇਹ ਉਹ ਰਾਮਲੀ ਨੂੰਹ ਦੇ ਨਾਲ ਇੱਕ ਪੈਂਟਰ ਜਨਾਨੀ ਆਣ ਡਈ ਮੱਥਾ ਟੇਕ ਕੇ ਮੰਦਰੋਂ।
ਅੱਛਾ ਜੀ।
ਤੇ ਨਾਲ ਇੱਕ ਯਾਰ ਦੋਸਤ ਇੱਥੇ ਇੱਧਰੋਂ ਆ ਕੇ ਇੱਥੇ ਖਲੋਤਾ ਸੀ, ਉਹ ਟੇਢਾ ਹੋ ਗਿਆ। ਆਪਾਂ ਸੋਚਿਆ ਕਿ ਸ਼ਾਇਦ ਉਹਨੂੰ ਕੋਈ ਟਾਇਰ ਟੂਰ ਪਾਟਾ ਨਾ, ਪਰ ਜਦੋਂ ਦੇਖਿਆ ਤਾਂ ਉਹ ਛੇਕ ਹੋ ਗਿਆ।
ਹਾਂਜੀ। ਅੱਛਾ ਜੀ।
ਸਾਨੂੰ ਪਤਾ ਹੀ ਨਹੀਂ ਲੱਗਾ ਕੌਣ ਹੈਗਾ, ਕੌਣ ਨਹੀਂ ਹੈਗਾ ਇਹ।
ਕਿੰਨੇ ਪਤਾ ਲੱਗਾ ਕਿੰਨੇ ਬੰਦੇ ਸੀ ਜਾਂ ਕਿੰਨੇ ਨੇ?
ਕੋਈ ਭਾਈ ਕੋਈ ਪਤਾ ਹੀ ਨਹੀਂਗਾ, ਆਪਾਂ ਤਾਂ ਇੱਥੇ ਸਮਾਨ ਲੰਗਰ ਦਾ ਬਣਾਉਣ ਡੇ ਸੀ।
ਅੱਛਾ ਜੀ, ਆਹ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਇਹ ਵਿਸ਼ਾਲ ਵਿਹਾਰ, ਗਲੀ ਨੰਬਰ 7।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਪੁਲਿਸ ਆ ਗਈ ਹੈ।
ਕਿਸੇ ਨੇ ਗੋਲੀ ਗਾਲੀ ਵੱਜੀ ਕੋਈ?
ਦੋ ਜਣੇ ਵੱਜੀ ਹੈ, ਇੱਕ ਤੇ ਇੱਥੇ ਹੱਥ ਤੇ ਵੱਜੀ ਹੈ ਤੇ ਇੱਕ ਤੇ ਢਿੱਡ ਤੇ ਵੱਜੀ ਹੈ। ਅਮਰ ਮੁੰਡਾ ਗਾ, ਉਹਨੂੰ ਹਸਪੀਟਲ ਲੈ ਗਏ ਆ।
ਹਾਂ, ਇਹ ਪਤਾ ਲੱਗਾ ਕਿ ਕਿੰਨੇ ਕ ਬੰਦੇ ਸੀ ਜਾਂ ਕੁਝ ਥੋੜਾ ਬਹੁਤ?
ਨਾ ਨਾ, ਕੋਈ ਪਤਾ ਕਿਸੇ ਨੂੰ ਨਹੀਂ ਪਤਾ ਲੱਗਾ। ਬੰਦੇ ਵਾਧੂ ਇੱਥੇ ਸੀ, ਪਰ ਕਿਸੇ ਨੂੰ ਪਤਾ ਨਹੀਂ ਲੱਗਾ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਭਾਈ, ਬੰਦੇ ਵੇਖੋ ਜੇ ਕੋਈ ਹੈ ਕਸੂਰਵਾਰ।
ਹਰੀ ਚੰਦ ਜੀ। ਇੱਥੇ ਮੈਂ ਠੇਲੇ 'ਤੇ ਬੈਠਾ ਹਾਂ ਤੇ ਉੱਥੇ ਜਨਾਨੀ ਦੋ ਆਉਂਦੀਆਂ ਸੀ ਤੇ ਉਧਰੋਂ ਸ਼ੀਸ਼ੇ ਲੱਗੇ,
ਇਧਰ ਕੈਮਰੇ ਵੱਲ ਵੇਖੋ। ਅੱਛਾ।
ਸ਼ੀਸ਼ੇ ਲਾਗੇ ਗੋਲੀਆਂ, ਮੈਂ ਸੋਚਿਆ ਕਿ ਸ਼ੀਸ਼ੇ ਦੇ ਵਿੱਚੋਂ ਗੋਲੀ ਪਟਾਕਾ ਵੱਜਾ ਤੇ ਜਨਾਨੀ ਦੇ ਲਾਗੋਂ ਲੋਟਾ ਫੜਿਆ ਹੋਇਆ ਉਹਨਾਂ ਤੇ ਡਿੱਗ ਪਿਆ। ਉਹੀ ਹੈਗਾ ਜੀ।
ਕਿੰਨੇ ਕ ਬੰਦੇ ਆਏ ਸੀ ਜਿਹਨਾਂ ਨੇ ਗੋਲੀ ਗਾਲੀ, ਪਤਾ ਲੱਗਾ ਕੁਛ ਤੁਸੀਂ?
ਉਹ ਨਹੀਂ ਪਤਾ ਲੱਗਾ, ਮੈਂ ਤੇ ਇੱਥੇ ਬੈਠਾ ਸੀ।
ਅੱਛਾ ਜੀ।
ਹਾਂਜੀ।
ਇੱਥੇ ਗੋਲੀ ਚੱਲਣ ਦੀ ਆਵਾਜ਼ ਜਿਹੜੀ ਸੁਣੀ ਹੈ ਤੇ ਗੋਲੀ ਗੋਲੀ ਚੱਲੀ ਹੈ। ਇਹ ਰਾਮਬਲੀ ਚੌਂਕ ਹੀ ਵੱਜਦਾ ਮੇਨ ਬਾਜ਼ਾਰ ਹੀ।
ਹਾਂਜੀ, ਪਤਾ ਲੱਗਾ ਕਿੰਨੇ ਵਿਅਕਤੀ ਸੀ, ਕਿਹੜੇ?
ਗਏ ਆ ਤਹਿਕੀਕਾਤ ਕਰਨ, ਲੱਭ ਜੂਗਾ ਬੰਦਾ।
ਸਰ, ਪਤਾ ਲੱਗਾ ਕਿੰਨੇ ਬੰਦਿਆਂ ਤੇ ਗੋਲੀ ਗਾਲੀ ਵੱਜੀ?
ਬੰਦੇ ਦੋ ਆਂਦੇ ਇੰਜਰ ਹੋਏ ਜੀ।
ਹਾਂਜੀ, ਉਹ ਸਰ ਉਹਨਾਂ ਨੂੰ ਹਸਪੀਟਲ ਭਰਤੀ ਕਰਾਇਆ ਗਿਆ?
ਹਾਂ, ਹਸਪਤਾਲ ਗਏ ਨੇ ਤੇ ਗਏ ਆਪਾਂ, ਬਾਕੀ ਤਹਿਕੀਕਾਤ।
ਨੌਲੇਜ ਚ ਲਿਆਂਦਾ ਸਰ?
ਹਾਂਜੀ, ਆ ਗਿਆ ਨੌਲੇਜ ਸਾਰਿਆਂ ਨੂੰ।
ਠੀਕ ਹੈ ਜੀ।